ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਵੀਰਾਂ ਨੂੰ, ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਵੀ ਜੀ ਆਪਣਾ ਵਪਾਰ ਦਾ ਕੰਮ ਆ, ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਪਣੇ ਕੋਲੇ ਹਰਿਆਣਵੀ ਦੇਸੀ ਗਾਂ ਜਿਹੜੀ ਸੂਈ ਆ, ਬਹੁਤ ਹੀ ਵਧੀਆ ਥਣ ਲੇਵਾ। ਤੇ ਬਾਕੀ ਜਿਹੜੀ ਇਹਨਾਂ ਦੀ ਡਿਟੇਲ ਆਪਾਂ ਪ੍ਰੋਪਰ ਦੋਵਾਂ ਪਸ਼ੂਆਂ ਦੀ ਸਾਂਝੀ ਕਰਦੇ ਹਾਂ। ਪਹਿਲਾਂ ਆਪਾਂ ਮੱਝ ਦੀ ਜਿਹੜੀ ਡਿਟੇਲ ਆ ਸਾਂਝੀ ਕਰ ਦਿੰਦੇ ਹਾਂ। ਗੁਰਪ੍ਰੀਤ ਖੋਲੀ। ਮੱਝ ਵੀਰ ਜੀ ਤੀਜੇ ਸੂਏ ਸੂਈ ਆ, ਪ੍ਰੋਪਰ ਜੇਰ ਪੈ ਗਈ ਆ, ਪਿੱਛੇ ਮੇਲ ਕਾਫ ਆ। ਬਹੁਤ ਹੀ ਵਧੀਆ ਕੱਦ ਕਾਠ ਆ, ਨੀਲੀ ਦਾ ਪੱਖ ਰੱਖਦੀ ਆ। ਪਿਛਲੇ ਦੋਵੇਂ ਖੁਰਾਂ ਦੇ ਨਿਸ਼ਾਨ ਆ, ਹਵਾਨੇ ਦੇ ਦੋਨਾਂ ਸਾਈਡਾਂ ਤੇ ਆ। ਚੋਣ ਬਹੁਤ ਚੰਗੀ ਨਿਕਲੀ, ਇੱਕ ਨੰਬਰ। ਅੱਖਾਂ 'ਤੇ ਜਵਾਬ ਹੈਗਾ ਜੀ। ਗੁਰਪ੍ਰੀਤ ਰੋਕਿਓ। ਬਹੁਤ ਭਾਰੇ ਪੱਲੇ ਦੀ ਆ। ਆ ਚੈੱਕ ਕਰੋ ਹਵਾਨੇ ਤੇ ਡੱਬ, ਅਗਲੇ ਝਾਲਰ ਤੇ ਵੀ ਬਹੁਤ ਵਧੀਆ। ਹੁਣੇ ਸੂ ਕੇ ਹਟੀ ਹੈ, ਜੇ ਸੂ ਦੇ ਵਿੱਚ ਆ ਪ੍ਰੋਪਰ ਜਿਹੜੀ ਆ। ਥੱਲੇ ਠੋਡੀ ਤੇ ਵੀ ਨਿਸ਼ਾਨ ਹੈਗਾ, ਅੱਖਾਂ 'ਚ ਜਵਾਬ ਦੋਨਾਂ 'ਚ ਹੈਗਾ ਜੀ। ਤੋਰਿਓ। ਤੀਜਾ ਸੂਆ ਸੂਈ ਆ, ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਆ। ਇਹਦਾ ਜਿਹੜਾ ਪਿਛਲਾ ਰਿਕਾਰਡ ਸੀਗਾ ਤੇਰਾਂ ਲੀਟਰ ਦਾ ਸੀਗਾ ਤੇ ਆਸ ਕਰਦੇ ਹਾਂ ਕਿ ਐਤਕੀ ਵੀ ਤੇਰਾਂ ਚੌਦਾਂ ਤੇ ਚੱਲੂਗੀ। ਤੀਜੇ ਸੂਏ ਸੂਈ ਆ ਇਹ। ਥਣ ਬਿਲਕੁਲ ਪੀੜੀ ਦੇ ਪਾਵਿਆਂ ਵਾਂਗੂ ਲੱਗੇ ਚਾਰੇ, ਬਹੁਤ ਵਧੀਆ। ਅੱਗੇ ਆਪਾਂ ਨੀਲੀ ਤੇ ਕੰਮ ਕਰਨਾ ਹੋਵੇ, ਇਹਦੇ 'ਚ ਆਪਾਂ ਨੀਲੀ ਦੇ ਬੱਚੇ ਵੀ ਲੈ ਸਕਦੇ ਹਾਂ। ਆ ਚੈੱਕ ਕਰੋ ਥਣ ਦੀ ਕੁਆਲਿਟੀ ਬਹੁਤ ਵਧੀਆ। ਆ ਦੇਖੋ, ਬਿਲਕੁਲ ਪਿੱਛੇ ਮੇਲ ਕਾਫ ਆ ਗਿਆ, ਠੰਡੀ ਸੀਲ ਆ, ਬਹੁਤ ਚੰਗੀ ਆ ਬਿਲਕੁਲ। ਆ ਪਿੱਠ ਪੁੜਾ ਚੱਕ ਜੂਗੀ ਸ਼ਾਮ ਤੱਕ, ਚੰਗੇ ਭਾਰ ਆ ਪਿੱਠ ਪੁੜਾ, ਹੈਵੀ ਬਾਡੀ ਦੇ ਵਿੱਚ। ਤੀਜਾ ਸੂਆ, ਸਿੰਗ ਦੀ ਬਣਤਰ ਵੀ ਚੰਗੀ ਆ, ਬਹੁਤ ਵਧੀਆ। ਮੁੱਲ ਇਹਦਾ ਜਿਹੜਾ ਪਚਾਸੀ ਹਜ਼ਾਰ ਰੁਪਈਆ ਵਾ, ਉਹਦੇ ਵਿੱਚੋਂ ਥੋੜ੍ਹਾ ਬਹੁਤਾ ਆਪਾਂ ਮਾਨਤਾਨ ਕਰਾਂਗੇ। ਬਹੁਤ ਚੰਗੀ ਹੈ। ਇੱਕ ਪਿੱਛੇ ਆਪਾਂ ਇਹ ਹਰਿਆਣਵੀ ਦੇਸੀ ਗਾਂ ਜਿਹੜੀ ਦਿਖਾਵਾਂਗੇ, ਪਿੱਛੇ ਮੇਲ ਕਾਫ ਆ ਗਿਆ ਜੀ। ਆ ਚੈੱਕ ਕਰੋ, ਬਹੁਤ ਚੰਗੀ ਆ। ਗੁਰਪ੍ਰੀਤ ਖੋਲਿਓ। ਚੰਗਾ ਇਹਦਾ ਬਹੁਤ ਚੰਗਾ ਥਣ ਲੇਵਾ, ਬਿਲਕੁਲ ਠੰਡੀ ਸੀਲ ਨਿਕਲੀ ਆ, ਕੋਈ ਇਹਨੂੰ ਵੰਗੇ ਦੀ ਜ਼ਰੂਰਤ ਨਹੀਂ ਆ। ਬਿਲਕੁਲ ਹਜੇ ਸੂ ਦੇ ਵਿੱਚ ਆ।
ਦੂਜਾ ਸੂਆ ਜਿਹੜਾ ਇਹ ਸੂਈ ਆ, ਬਿਲਕੁਲ ਚੰਗਾ ਹਵਾਨਾ ਬਣ ਕੇ ਤਿਆਰ ਹੋਇਆ ਜਿਹੜਾ, ਬਿਲਕੁਲ ਬਹੁਤ ਵਧੀਆ, ਬਹੁਤ ਚੰਗੀ ਆ, ਬਹੁਤ ਵਧੀਆ ਥਣ ਦੇਖੋ ਜੀ। ਬਾਕੀ ਥੋੜਾ ਬੱਚੇ ਦਾ ਕਰਨ ਦਾ ਹੀ ਆ, ਕਾਹਲੀ ਪੈਂਦੀ ਆ, ਗੁਰਪ੍ਰੀਤ ਬਚਾ ਕੇ ਉਸ ਜ਼ੋਰ ਤੋਂ ਤਿਲਕ ਨਾ ਜਾਵੇ। ਸਹੀ ਹੈ, ਬਹੁਤ ਚੰਗੀ ਹੈ ਜੀ। ਚੋਣ ਬਹੁਤ ਠੰਡੀ, ਸੀਲ ਨਿਕਲੀ, ਕੋਈ ਇਹਨੂੰ ਵੰਗੇ ਦੀ ਜ਼ਰੂਰਤ ਨਹੀਂ। ਬਿਲਕੁਲ ਥਣ ਜਿਹੜੇ ਮੁੱਠੀ ਥਣ ਲੱਗੇ ਆ, ਬਿਲਕੁਲ ਚਾਰੋਂ ਨਿਖੜਵੇਂ ਥਣ ਆ। ਇਹਦੀ ਡਿਮਾਂਡ ਆ ਜਿਹੜੀ ਸਾਢੇ ਸਾਢੇ ਪੰਤਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਉਹਦੇ ਚੋਂ ਮਾਣ ਤਾਨ ਕਰਾਂਗੇ। ਬਿਲਕੁਲ ਹਰਿਆਣਵੀ ਦੇਸੀ, ਇਹਦਾ ਜਿਹੜਾ ਦੁੱਧ ਆ ਬਿਲਕੁਲ ਮੱਝਾਂ ਦੀ ਕੁਆਲਿਟੀ ਵਾਲਾ ਦੁੱਧ, ਤੇਰਾਂ ਚੌਦਾਂ ਕਿਲੋ ਭਰਾ ਦੂਗੀ ਆਰਾਮ ਨਾਲ, ਬਹੁਤ ਚੰਗੀ ਹੈ। ਆਹ ਦੇਖੋ ਜੀ, ਬਿਲਕੁਲ ਪੰਡਾ ਪਾਈ ਬੈਠੀ ਆ, ਸੀਲ ਸਾਊ ਆ। ਅੱਜ ਡੇਟ ਹੋ ਗਈ ਆ ਅਠਾਈ ਫਰਵਰੀ। ਬਹੁਤ ਚੰਗੀ। ਬਾਕੀ ਮਿਲਦੇ ਆ ਆਪਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ, ਤੇ ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ।